ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਮੇਰੀਆਂ ਪੋਸਟਾਂ ਤੋਂ ਕੁਝ ਕੁ ਡਾਕਟਰ ਭਰਾਵਾਂ ਨੂੰ ਇਤਰਾਜ਼ ਹੋ ਰਿਹਾ, ਉਹਨਾਂ ਦੇ ਮੈਸੇਜ ਆਏ, ਪਰ ਮੈਂ ਉਹਨਾਂ ਮੈਸੇਜਾਂ ਨੂੰ ਜਨਤਕ ਨਹੀਂ ਕਰਨਾ ਚਾਹੁੰਦਾ। ਇੱਕ ਡਾਕਟਰ ਵੀਰ ਕਹਿੰਦਾ ਵੀ ਅਸੀਂ ਵੀ ਬਹੁਤ ਸੇਵਾ ਕਰਦੇ ਮਰੀਜ਼ਾਂ ਦੀ, ਪਰ ਤੇਰੇ ਵਾਂਗ ਅਸੀਂ ਢੰਡੋਰਾ ਨਹੀਂ ਪਿੱਟਦੇ। ਭਰਾਵੋ, ਜਿੰਨੇ ਸਿਹਤ ਸਿਸਟਮ ਦੇ ਹਾਲਾਤ ਖਰਾਬ ਹੋਏ ਆ ਰਿਸ਼ਵਤਖੋਰੀ ਤੇ ਕਮਿਸ਼ਨਾਂ ਦੇ ਧੰਦਿਆਂ ਕਰਕੇ, ਮੇਰੇ ਇਕੱਲੇ ਦੇ ਢੰਡੋਰਾ ਪਿੱਟਣ ਨਾਲ ਨਹੀਂ ਕੁਝ ਹੋਣਾ। ਸਗੋਂ ਜੇ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ, ਤੁਹਾਨੂੰ ਮੇਰਾ ਸਾਥ ਦੇਣਾ ਚਾਹੀਦਾ ਏ, ਨਾ ਕਿ ਮੇਰੀਆਂ ਲੱਤਾਂ ਖਿੱਚਣੀਆਂ। ਤੇ ਢੰਡੋਰਾ ਪਿੱਟਣ ਦੀ ਹੋਈ ਜੇ ਗੱਲ ਆ, ਅੱਜ ਮੈਂ ਤੁਹਾਨੂੰ ਇੱਕ ਸੱਚੀ ਇਮਾਨਦਾਰ ਬੰਦੇ ਦੀ ਕਹਾਣੀ ਸੁਣਾਉਣੀ ਚਾਹੁੰਦਾ, ਡਾਕਟਰ ਗੁਰਜੀਤ ਸਿੰਘ ਐਸਐਮਓ ਦੀ। ਸੋ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਇਹਨੂੰ ਸ਼ੇਅਰ ਵੀ ਕਰਿਓ ਅੱਗੇ ਵੱਧ ਤੋਂ ਵੱਧ। ਦੋਸਤੋ, ਇਹ ਗੱਲ ਦੋ ਹਜ਼ਾਰ ਅਠਾਰਾਂ ਦੀ ਆ, ਜਦੋਂ ਮੈਂ ਐਮਬੀਬੀਐਸ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਪੀਸੀਐਮਐਸ ਹੁੰਦਾ ਜਿਹੜਾ ਸਾਡਾ ਸਿਵਲ ਮੈਡੀਕਲ ਸਰਵਿਸਿਜ਼ ਦਾ ਪੇਪਰ ਪਾਸ ਕਰਕੇ ਆਪਦੀ ਪਹਿਲੀ ਪੋਸਟਿੰਗ ਵਾਲੀ ਥਾਂ ਤਲਵੰਡੀ ਸਾਬੋ ਲੱਗਾ ਸੀ। ਦੋਸਤੋ, ਕੁਝ ਕੁ ਮਹੀਨੇ ਦੀ ਨੌਕਰੀ ਕਰਨ ਤੋਂ ਬਾਅਦ ਉੱਥੇ ਪਤਾ ਲੱਗਾ ਵੀ ਐਸਐਮਓ ਚੇਂਜ ਹੋਣ ਜਾ ਰਹੇ, ਡਾਕਟਰ ਗੁਰਜੀਤ ਸਿੰਘ ਆ ਰਹੇ ਆ, ਤੇ ਪੂਰੇ ਹਸਪਤਾਲ 'ਚ ਬੜਾ ਡਰ ਦਾ ਮਾਹੌਲ ਬਣ ਗਿਆ ਅਧਿਕਾਰੀਆਂ ਵਿੱਚ। ਕਿਹਾ ਜਾ ਰਿਹਾ ਸੀ ਵੀ ਬੜੇ ਸਖਤ ਐਸਐਮਓ ਆ, ਪਤਾ ਨਹੀਂ ਕੀ ਹੋਊਗਾ। ਤਾਂ ਦੋਸਤੋ, ਜਦੋਂ ਹੀ ਉਹ ਐਸਐਮਓ ਨੇ ਜੁਆਇਨ ਕੀਤਾ ਹਸਪਤਾਲ ਡਾਕਟਰ ਗੁਰਜੀਤ ਸਿੰਘ ਨੇ, ਤਾਂ ਉਹਨਾਂ ਨੇ ਪਹਿਲੀ ਮੀਟਿੰਗ ਬੁਲਾਈ ਅਧਿਕਾਰੀਆਂ ਦੀ ਤੇ ਸਾਰਿਆਂ ਨੂੰ ਵਾਰਨਿੰਗ ਦੇਤੀ ਕਿ ਹੁਣ ਤੋਂ ਹਸਪਤਾਲ ਵਿੱਚ ਕੋਈ ਵੀ ਰਿਸ਼ਵਤਖੋਰੀ ਨਹੀਂ ਕਰੂਗਾ, ਨਾ ਕਿਸੇ ਮਰੀਜ਼ ਨਾਲ ਧੱਕਾ ਕਰੂਗਾ, ਨਾ ਹੀ ਕੋਈ ਡਾਕਟਰ ਦਵਾਈਆਂ ਪਿੱਛੇ, ਟੈਸਟਾਂ ਪਿੱਛੇ ਕਮਿਸ਼ਨ ਖਾਊਗਾ ਤੇ ਆਪਦੇ ਮਰਜ਼ੀ ਦੇ ਮੈਡੀਕਲ ਸਟੋਰਾਂ ਤੇ ਭੇਜੂਗਾ। ਸੋ ਉਹਨਾਂ ਨੇ ਇਹ ਸਾਰੇ ਕਾਸੇ ਦੀ ਮਨਾਹੀ ਕਰਤੀ। ਨਾਲ ਨਾਲ ਉਹਨਾਂ ਨੇ ਕਿਹਾ ਵੀ ਐਮਰਜੈਂਸੀ ਸੇਵਾਵਾਂ 'ਚ ਜਿਹੜੇ ਮਰੀਜ਼ ਆਉਂਦੇ ਪਰਚੇ ਕਟਾਉਣ, ਕੋਈ ਵੀ ਗਲਤ ਛੱਬੀ ਦਾ ਪਰਚਾ ਨਹੀਂ ਬਣਾਊਗਾ ਡਾਕਟਰ। ਸਖਤ ਹਦਾਇਤਾਂ ਦੇ ਦਿੱਤੀਆਂ। ਤੁਸੀਂ ਸੱਚ ਜਾਣਿਓ, ਮੈਨੂੰ ਬਹੁਤ ਖੁਸ਼ੀ ਹੋਈ ਉਹਨਾਂ ਦੀਆਂ ਇਹ ਗੱਲਾਂ ਸੁਣ ਕੇ, ਜੋਸ਼ ਭਰੀਆਂ, ਕਿਉਂਕਿ ਮੇਰੇ ਖੁਦ ਦੇ ਵਿਚਾਰ, ਖੁਦ ਮੈਂ ਉਸੇ ਲਾਈਨ ਤੇ ਚੱਲਣਾ ਚਾਹੁੰਦਾ ਸੀਗਾ ਜਿਹੜੀਆਂ ਉਹ ਗੱਲਾਂ ਕਰ ਰਹੇ ਸੀ। ਤੇ ਸ਼ੁਰੂਆਤੀ ਮੇਰੀ ਹਜੇ ਪਹਿਲੀ ਪੋਸਟਿੰਗ ਸੀਗੀ, ਕੋਈ ਬਹੁਤਾ ਸਮਾਂ ਨਹੀਂ ਹੋਇਆ ਸੀ, ਤਾਂ ਮੈਨੂੰ ਉਹਨਾਂ ਦੀਆਂ ਗੱਲਾਂ ਨੇ ਬਹੁਤ ਮਤਲਬ ਪ੍ਰਭਾਵਿਤ ਕੀਤਾ। ਦੋਸਤੋ, ਤੁਸੀਂ ਮੰਨੋਗੇ ਨਹੀਂ, ਜਦੋਂ ਉਹ ਐਸਐਮਓ ਆਏ ਸੀਗੇ ਸਿਵਲ ਹਸਪਤਾਲ 'ਚ, ਤਾਂ ਬੜਾ ਵਧੀਆ ਸਿਸਟਮ ਚੱਲਣ ਲੱਗ ਪਿਆ ਸੀ। ਕੋਈ ਵੀ ਡਾਕਟਰ ਬ੍ਰਾਂਡ ਨੇਮ ਨਹੀਂ ਲਿਖਦਾ ਸੀ ਆਪਦੀ ਮਰਜ਼ੀ ਨਾਲ, ਕੋਈ ਵੀ ਦਵਾਈ ਦਾ ਨਾਂ ਨਹੀਂ ਲਿਖਦਾ ਸੀ, ਸਾਲਟ ਨੇਮ ਹੀ ਲਿਖਦਾ ਸੀ। ਤੇ ਮਰੀਜ਼ਾਂ ਨੂੰ ਫੋਰਸ ਨਹੀਂ ਕੀਤਾ ਜਾਂਦਾ ਸੀ ਵੀ ਆਹ ਫਲਾਨੇ ਮੈਡੀਕਲ ਸਟੋਰ ਤੋਂ ਹੀ ਜਾ ਕੇ ਦਵਾਈ ਲਓ, ਤੇ ਨਾ ਹੀ ਕੋਈ ਗਲਤ ਛੱਬੀ ਦੇ ਪਰਚੇ ਬਣਾਉਂਦਾ ਸੀ। ਜੇ ਕੋਈ ਡਾਕਟਰ ਛੱਬੀ ਦੇ ਗਲਤ ਪਰਚੇ ਬਣਾਉਂਦਾ ਪਾਇਆ ਵੀ ਜਾਂਦਾ ਸੀ, ਤਾਂ ਉਹਨੂੰ ਤੁਰੰਤ ਬਦਲ ਦਿੰਦੇ ਸੀਗੇ ਐਸਐਮਓ ਸਾਹਿਬ।
ਦੋਸਤੋ, ਮੇਰੀ ਉੱਥੇ ਐਮਰਜੈਂਸੀ ਡਿਊਟੀ ਸੀ, ਮੈਂ ਐਮਰਜੈਂਸੀ ਸੇਵਾਵਾਂ ਨਿਭਾਉਂਦਾ ਸੀਗਾ ਤੇ ਇੱਕ ਦਿਨ ਮੇਰੀ ਡਿਊਟੀ ਦੌਰਾਨ ਇੱਕ ਪਰਚਾ ਕੱਟਿਆ ਮੈਂ ਤੇ ਮੇਰੇ ਨਾਲ ਜਿਹੜੇ ਫਾਰਮਾਸਿਸਟ ਦੀ ਡਿਊਟੀ ਸੀਗੀ, ਉਹਨੇ ਮਰੀਜ਼ਾਂ ਨੂੰ, ਜਿਹੜੇ ਮਰੀਜ਼ ਦਾ ਪਰਚਾ ਕੱਟਿਆ ਸੀ, ਆਪਦੀਆਂ ਗੱਲਾਂ 'ਚ ਲੈ ਕੇ ਉਹਨਾਂ ਤੋਂ ਪੰਜ ਹਜ਼ਾਰ ਰੁਪਈਆ ਲੈ ਲਿਆ ਰਿਸ਼ਵਤ ਦਾ। ਤੇ ਦੋਸਤੋ, ਸਵੇਰੇ ਜਦੋਂ ਮੈਨੂੰ ਕੁਝ ਕੁ ਅਧਿਕਾਰੀਆਂ ਤੋਂ ਇਹ ਗੱਲ ਬਾਰੇ ਪਤਾ ਲੱਗਾ ਤਾਂ ਮੈਂ ਤੁਰੰਤ ਐਸਐਮਓ ਸਾਹਿਬ ਦੇ ਕਮਰੇ 'ਚ ਚਲਾ ਗਿਆ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ। ਤਾਂ ਦੋਸਤੋ, ਉਸ ਐਸਐਮਓ ਸਾਹਿਬ ਨੇ, ਤੁਸੀਂ ਮੰਨਣਾ ਨਹੀਂ, ਤੁਰੰਤ ਉਹਦੀ ਬਦਲੀ ਕਰਕੇ ਉੱਤੇ ਵਿਭਾਗੀ ਕਾਰਵਾਈ ਸ਼ੁਰੂ ਕਰਤੀ ਉਹ ਫਾਰਮਾਸਿਸਟ ਤੇ। ਤੇ ਮਤਲਬ ਕੋਈ ਵੀ ਅਜਿਹੀ ਉਹ ਗੱਲ ਦੇਖਦੇ ਸੀਗੇ, ਉਹ ਬਰਦਾਸ਼ਤ ਨਹੀਂ ਕਰਦੇ ਸੀ ਤੇ ਬੜਾ ਵਧੀਆ ਸਿਸਟਮ ਚੱਲ ਰਿਹਾ ਸੀ। ਤੇ ਦੋਸਤੋ, ਡਾਕਟਰ ਗੁਰਜੀਤ ਸਿੰਘ ਐਸਐਮਓ ਜੀ ਨਾਲ ਕੰਮ ਕਰਕੇ ਮਤਲਬ ਬੜਾ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਤੋਂ, ਉਹਨਾਂ ਦੇ ਨਾਲ ਕੰਮ ਕਰਕੇ। ਤੇ ਉਹ ਸਮਾਂ ਬਹੁਤ ਨਿਡਰਤਾ ਨਾਲ ਤੇ ਬੇਖੌਫ ਡਿਊਟੀ ਕੀਤੀ ਆ। ਤੇ ਦੋਸਤੋ, ਬੜੇ ਵਿਰਲੇ ਅਧਿਕਾਰੀ ਸਾਨੂੰ ਮਿਲਣਗੇ ਡਿਊਟੀ ਦੌਰਾਨ ਅਜਿਹੇ ਜਿਹੜੇ ਏਡੇ ਵਧੀਆ ਇਮਾਨਦਾਰ ਹੁੰਦੇ ਆ। ਤੇ ਅਕਸਰ ਅਜਿਹੇ ਅਧਿਕਾਰੀਆਂ ਨੂੰ ਇਹ ਕਹਿ ਕੇ ਬਦਨਾਮ ਕੀਤਾ ਜਾਂਦਾ ਵੀ ਇਹ ਬੜਾ ਅੜਬ ਆ, ਬੜਾ ਸਖਤ ਆ। ਪਰ ਦੋਸਤੋ, ਅੰਦਰੋਂ ਸਾਰਿਆਂ ਨੂੰ ਪਤਾ ਹੁੰਦਾ ਵੀ ਇਹ ਬੰਦਾ ਕਿਹੜੀ ਸ਼ਖਸੀਅਤ ਦਾ ਮਾਲਕ ਆ। ਦੋਸਤੋ, ਸਰਕਾਰ ਨੂੰ ਵੀ ਚਾਹੀਦਾ ਅਜਿਹੇ ਅਧਿਕਾਰੀਆਂ ਨੂੰ ਤਰੱਕੀ ਦੇ ਕੇ ਅਜਿਹਾ ਅਹੁਦਾ ਦੇਣ ਕਿ ਇਸ ਪੂਰੇ ਸਿਸਟਮ ਨੂੰ, ਖਰਾਬ ਵਿਗੜੇ ਹੋਏ ਸਿਸਟਮ ਨੂੰ ਸੁਧਾਰ ਸਕਣ। ਤਾਂ ਕੱਲ੍ਹ ਮੈਂ ਇਹ ਲਿਖ ਕੇ ਵੀ ਪੋਸਟ ਪਾਈ ਸੀ ਤਾਂ ਨਾਲ ਹੀ ਮੈਨੂੰ ਆਪਦੇ ਡਾਕਟਰ ਭਰਾਵਾਂ ਦੇ ਇਤਰਾਜ਼ਯੋਗ ਮੈਸੇਜ ਆਉਣ ਲੱਗ ਗਏ। ਬੜਾ ਮਨ ਦੁਖੀ ਹੋਇਆ। ਭਰਾਵੋ, ਕਦੇ ਆਪਦੇ ਆਲੇ ਦੁਆਲੇ ਝਾਤੀ ਮਾਰਿਓ, ਰੋਜ਼ਾਨਾ ਕਿੰਨੇ ਲੋਕ ਗੁੰਮਰਾਹ ਹੋ ਰਹੇ ਨੇ ਜਿਹੜੇ ਲਾਲਚੀ ਡਾਕਟਰਾਂ ਕੋਲ ਫਸ ਜਾਂਦੇ ਆ, ਕਿੰਨੇ ਕਮਿਸ਼ਨਾਂ ਦਾ ਸ਼ਿਕਾਰ ਬਣ ਜਾਂਦੇ ਆ। ਤੇ ਉਹਨਾਂ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਲੱਗਦਾ ਵੀ ਉਹਨਾਂ ਨਾਲ ਧੱਕਾ ਹੋ ਰਿਹਾ। ਸਗੋਂ ਜੇ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ ਹੋ ਤਾਂ ਮੇਰੇ ਰਾਹ ਦਾ ਰੋੜਾ ਨਾ ਬਣੋ, ਸਗੋਂ ਮੇਰਾ ਸਾਥ ਦਿਓ ਇਸ ਲੜਾਈ 'ਚ। ਸੋ ਦੋਸਤੋ, ਤੁਸੀਂ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਲੋਕਾਂ ਤੱਕ ਵੀ ਮੈਸੇਜ ਪਹੁੰਚੇ ਜਿਹੜੇ ਰਿਸ਼ਵਤਖੋਰੀ ਤੇ ਕਮਿਸ਼ਨਖੋਰੀ 'ਚ ਵਿਸ਼ਵਾਸ ਰੱਖਦੇ ਆ, ਸ਼ਾਇਦ ਉਹਨਾਂ ਨੂੰ ਕੋਈ ਸੇਧ ਮਿਲੇ। ਮੇਰੀ ਪੋਸਟ ਉਹਨਾਂ ਤੱਕ ਵੀ ਪਹੁੰਚ ਜੇ ਜਿਹੜੇ ਮੇਰੀਆਂ ਇਹ ਪੋਸਟਾਂ ਤੋਂ ਇਤਰਾਜ਼ ਕਰਦੇ ਆ। ਸੋ ਦੋਸਤੋ, ਇਮਾਨਦਾਰੀ ਦੀ ਢੰਡੋਰਾ ਕਹਿ ਲਓ, ਜਿੰਨਾ ਪਿੱਟਿਆ ਜਾਵੇ ਓਨਾ ਹੀ ਥੋੜ੍ਹਾ ਹੁੰਦਾ ਏ, ਸੱਚਾਈ ਜਿੰਨੀ ਫੈਲਾਈ ਜਾਵੇ ਓਨੀ ਘੱਟ ਆ। ਸੋ ਆ ਵੀਡੀਓ ਨੂੰ ਸ਼ੇਅਰ ਕਰਿਓ। ਇਜਾਜ਼ਤ ਦਿਓ, ਧੰਨਵਾਦ।